ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਫਿਰ ਬਣਾਉਣ ਲੱਗੇ ਆਪਾਂ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਛੇ ਪਸ਼ੂ ਵਿਖਾਉਣੇ ਆਪਾਂ, ਤੋਕੜਾਂ, ਗੱਭਣਾਂ, ਸੱਜਣਾ, ਸਾਰੀਆਂ ਵੈਰਾਈਟੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਹੀ ਚਾਹੀਦਾ ਜੀ।
ਵਧੀਆ ਭਾਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਸੌ ਇਕੱਤੀ ਭਾਜੀ।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਭਾਜੀ। ਹਾਂਜੀ, ਉਧਰੋਂ ਵੈੜ ਤੋਂ ਕਰ ਲਈਏ।
ਚਲ ਆਜੋ ਵੈੜ ਤੋਂ ਕਰੀਏ ਜੀ। ਲਓ ਬਾਈ ਜੀ।
ਵੈੜ ਦਾ ਭਾਈ ਦੂਜਾ ਸੂਆ ਜੇ, ਦਿਨ ਦਸ ਪੰਦਰਾਂ ਖੜਦੀ ਆ, ਬਾਕੀ ਠੰਡੀ ਧੀਰੀ ਕ੍ਰੋਸ ਬਰੀਡ ਜੇ, ਥਣ ਗੁੱਲ ਬੜਾ ਲੱਗਾ ਏ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਕ੍ਰਾਸ ਦੇ ਵਿੱਚ ਆ ਗਈ, ਇਹਦਾ ਸਿੰਗ ਜ਼ਰੂਰ ਆ ਗਿਆ, ਬਾਕੀ ਠੰਡੀ ਧੀਰੀ ਆ। ਤੇ ਕਿੰਨਾ ਕੁ ਚਵਾਇਆ ਸੀ ਸੱਜਰ ਨੇ? ਉਹ ਸੱਜਰ ਨੇ ਪਹਿਲੇ ਸੂਏ।
ਭਾਜੀ ਪਹਿਲੇ ਸੂਏ ਘਰ ਵਾਲਿਆਂ ਕਿਹਾ ਸੋਲਾਂ ਸਤਾਰਾਂ ਕਿਲੋ ਦੁੱਧ ਚੋਂਦੀ ਰਹੀ ਆ। ਐਰਕਾਂ ਵੀ ਚਲੋ ਜ਼ਿਆਦਾ ਨਹੀਂ ਤੇ ਇੰਨਾ ਚਵਾਈ ਜਾਊਗੀ, ਕੱਚੀ ਆ ਵੈੜ ਥੋੜੀ ਜੀ ਸਾਂਭਣ ਵਾਲੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪਹਿਲੇ ਸੂਏ ਦਾ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਢਿੱਲਾਂ ਢੁੱਲਾਂ ਜੇ ਕਾਫੀ ਆ ਹਵਾਨੇ ਤੇ, ਤੇ ਡੇਢ ਜੇ ਬਾਈ ਕਹਿੰਦਾ ਕਿ ਦਸ ਲੈ ਜੂਗੀ ਤੇ ਸੂਣ ਤੱਕ ਚਲੋ ਚੰਗਾ ਬਣਾ ਲੂਗੀ ਹਵਾਨਾ। ਬਾਕੀ ਪਹਿਲੇ ਸੂਏ ਦਾ ਸੋਲਾਂ ਸਤਾਰਾਂ ਲੀਟਰ ਬਾਈ ਦੱਸਦਾ ਤੇ ਚੈੱਕ ਕਰ ਸਕਦੇ ਜੇ। ਬਾਕੀ ਕ੍ਰਾਸ ਦੇ ਵਿੱਚ ਆ ਤੇ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਲਾਗੇ ਤੋਂ ਕਰ ਸਕਦੇ ਜੇ ਚੈੱਕ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਭਾਜੀ ਦਾ ਪੈਂਤੀ ਹਜ਼ਾਰ ਜੀ, ਬੱਤੀ ਦੀ ਦੇ ਦਈਏ ਤੇ ਕਰਾਉਣਾ ਮਾਨਤਾ ਕਰ ਦੋ ਜਿੰਨੇ ਦੀ ਕਰਨੀ।
ਅੱਛਾ ਜੀ। ਕਰ ਦਈਏ ਜਾਇਜ਼ ਜਿਹਾ? ਨਹੀਂ ਛੱਡ ਦੋ, ਜਿੱਥੇ ਕੁ ਤੱਕ ਆਪਾਂ ਦੇ ਦੇਣੀ ਆ।
ਵੀਹ ਹਜ਼ਾਰ ਦੀ ਦੇ ਦਾਂਗੇ ਭਾਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਤੀਹ ਹਜ਼ਾਰ ਦੀ ਬਿਲਕੁਲ ਨਿੱਕਾ ਜਿਹਾ ਮੁੱਲ।
ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਬਾਕੀ ਭਾਜੀ ਆਹ ਵੱਛੀ ਆ ਗਈ ਏ, ਸੂਆ ਦੂਜਾ ਜੋ ਵੈੜ ਦਾ, ਠੰਡੀ ਧੀਰੀ ਬੜੀ ਏ।
ਠੀਕ ਹੈ ਜੀ। ਅੱਛਾ ਜੀ।
ਆਹ ਵਿਖਾ ਦੋ ਪਿੱਛੋਂ ਢਿੱਲਾ ਢੁੱਲਾ ਥਣ ਵੇਖੋ, ਸਪੈਸ਼ਲ ਲੱਗਾ ਭਾਜੀ ਵੈੜ ਨੂੰ, ਹੱਥੀ ਚਵਾਈ ਵਾਲਾ।
ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇਹ ਕਿੰਨਾ ਕੁ ਟਾਈਮ ਖੜਦੀ ਵੀਰ ਜੀ?
ਠੰਡੀ ਪੂਰੀ ਭਾਜੀ, ਦੇਣੇ ਵੀ ਲੈ ਜਾਊ, ਦਸ ਤੋਂ ਪੰਦਰਾਂ ਦਿਨ ਲੈ ਜਾਊਗੀ ਅਜੇ।
ਅੱਛਾ ਅੱਛਾ ਜੀ। ਲਓ ਬਾਈ ਜੀ, ਬਹੁਤ ਖੂਬਸੂਰਤ ਵਹਿੜ ਆ ਤੇ ਅਜੇ ਚੈੱਕ ਕਰ ਸਕਦੇ ਤੁਸੀਂ, ਸ਼ਹਿਦ ਆਉਣ ਡਿਆ ਜੇ ਹਿਸਾਬ ਨਾਲ।
ਹਾਂਜੀ, ਆ ਸ਼ਾਇਦ ਆਉਣ ਡਿਆ ਭਾਜੀ ਅਜੇ ਤਾਂ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਣੂ ਬੜੀ ਭਾਜੀ ਵੱਛੀ।
ਤੇ ਬਾਕੀ ਤੁਹਾਨੂੰ ਠੀਕ ਹੈ ਜੀ, ਖੋਲ ਕੇ ਵਿਖਾਉਂਦੇ ਆ ਤੁਹਾਨੂੰ।
ਇਹਦੇ ਭਾਜੀ ਅਜੇ ਵੀਹ ਪੰਜੀ ਦਿਨ ਪਏ ਜੇ, ਮਹੀਨਾ ਵੀ ਖੜ ਸਕਦੀ ਏ ਵੱਧ ਤੋਂ ਵੱਧ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਬਾਈ ਜੀ, ਵੀਹ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਵੀਰ ਕਹਿੰਦਾ ਕਿ ਟਾਈਮ ਲੈ ਜੂਗੀ।
ਤੇ ਜਿਹੜਾ ਵੀਰ ਖੜ ਕੇ ਸਾਂਭ ਲੂਗਾ ਨਾ, ਮਹੀਨਾ ਪੂਰਾ ਵੱਛੀ ਪੰਦਰਾਂ ਹਜ਼ਾਰ ਵੀਹ ਹਜ਼ਾਰ ਵੱਛੀ ਚ ਕਮਾਈ ਭਾਜੀ।
ਅੱਛਾ ਜੀ। ਠੀਕ ਹੈ ਠੀਕ ਹੈ,
ਭਲਾ ਕੋਈ ਵੀਰ ਵੇਚਣ ਵਾਲਾ ਲੈ ਜੇ, ਸਾਂਭ ਕੇ ਵੇਚ ਲੈ, ਤਿਆਰ ਕਰਕੇ ਵੱਛੀ ਵੇਚ ਲੈ।
ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਬਾਕੀ ਖੂਬਸੂਰਤ ਆ ਵੈੜ।
ਆ ਤਰਿਆਲੇ ਦੀ ਭਾਜੀ ਓਲ ਜੀ ਕਰਦੀ ਮਾੜੀ ਜੀ, ਇਹਨੂੰ ਰੱਸਾ ਹੀ ਪਿਆ ਸੀ ਗਲ 'ਚ।
ਠੀਕ ਹੈ ਜੀ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਲਾਗੇ ਤੋਂ ਤੁਹਾਨੂੰ ਇਹ ਵੀ ਚੈੱਕ ਕਰਾਉਂਦੇ ਆ, ਥਣਾਂ ਦਾ ਸਾਈਜ਼ ਗੈਪ ਤੇ ਢਿੱਲਾ ਢੁੱਲਾ।
ਐ ਕਬੂਤਰੀ ਵਰਗੀ ਵੱਛੀ ਭਾਜੀ, ਚਿੱਟੀ ਪੂਰੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਫੈਸ਼ਨ ਵਾਲੀ ਵੱਛੀ ਆ।
ਬਾਕੀ ਕਰਤੂਤ ਵਾਲੀ ਆ ਤੇ ਜੇ ਕੋਈ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ ਤੇ ਚੱਲ ਚੰਗੇ ਪੈਸਿਆਂ ਦੀ ਗਾਂਹ ਬਣ ਜਾਣਾ ਇਹਨੇ।
ਥਣਾਂ ਦਾ ਸਾਈਜ਼ ਹੈ ਬਹੁਤ ਸੋਹਣਾ ਭਾਜੀ ਵੈੜ ਦਾ, ਇੱਧਰ ਵੇਖੋ, ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਛੇ ਸਾਲ ਪੂਰੀ ਆ। ਠੀਕ ਹੈ ਜੀ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਭਾਜੀ ਤਿਆਰ ਹੋਈ ਵੱਛੀ ਦੇ ਸੱਠ ਪੈਂਹਠ ਹਜ਼ਾਰ ਦੀ ਆ, ਹੁਣ ਤੁਸੀਂ ਦੱਸੋ ਕਿੰਨੇ ਦੇ ਦਈਏ?
ਅੱਛਾ ਜੀ। ਨਹੀਂ ਤਾਂ ਵੀ ਦੱਸ ਦਿਓ ਫਿਰ, ਵਾਧਾ ਘਾਟਾ ਹੋ ਜਾਂਦਾ ਕਿਸੇ ਵੇਲੇ।
ਹਾਂਜੀ, ਵੀਹ ਹਜ਼ਾਰ ਸਾਂਭ ਛੱਡ ਦਈਏ, ਪੰਤਾਲੀ ਹਜ਼ਾਰ ਦੀ ਦੇ ਦਈਏ ਤੇ ਹੋਰ ਕਰੀਏ ਮਾਨਤਾਨ, ਤੁਸੀਂ ਕਰ ਦਿਓ
ਕਰ ਦਈਏ ਜਾਇਜ਼ ਜਿਹਾ? ਨਹੀਂ, ਦੱਸ ਦਿਓ ਆਪੇ।
ਵੀਰ ਜੀ। ਚਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਭਰਾ ਫੋਨ ਲਾਊ।
ਚਾਲੀ ਹਜ਼ਾਰ ਚੋਂ?
ਹਾਂਜੀ, ਇਹ ਨਹੀਂ ਵੀ ਰੇਟ ਫਿਕਸ ਹੈ, ਮਾਨਤਾਨ ਜ਼ਰੂਰ ਕਰਾਂਗੇ, ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਆਪਾਂ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚਾਲੀ ਹਜ਼ਾਰ ਚੋਂ ਮਾਨਤਾ ਨਾ। ਠੀਕ ਹੈ ਠੀਕ ਹੈ। ਲਓ ਬਾਈ ਜੀ, ਵੀਰ ਕਹਿੰਦਾ ਕਿ ਮੋੜਨਾ ਕਿਸੇ ਵੀਰ ਨੂੰ ਨਹੀਂ ਆ।
ਬਾਕੀ ਭਾਜੀ ਕੱਚੀ ਦੇ ਹਿਸਾਬ ਨਾਲ ਇੰਨੇ ਦੀ ਵੈੜ ਮਿਲਣ ਡਈ ਆ, ਤਿਆਰ ਹੋਈ ਵੱਛੀ ਤੁਹਾਨੂੰ ਵੀ ਪਤਾ ਸੱਠ ਦੀ
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਆ ਜਾਓ ਹੁਣ ਨੀਲੀ ਰਾਵੀ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਆ। ਝੋਟੀ ਭਾਜੀ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੋ, ਦੁੱਧ ਹੁਣ ਥਾਣੀ ਪਾਸ ਕਰਨ ਵਾਲੀ ਗੱਲ ਜੋ ਭਾਜੀ, ਕਿਲੋ ਡੇਢ ਕਿਲੋ ਦਿੰਦੀ ਜੀ।
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਬਾਕੀ ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂਜੀ
ਤੇ ਬਾਕੀ ਤੁਹਾਨੂੰ ਖੋਲ ਕੇ ਹੁਣ ਵਿਖਾਉਂਦੇ ਆ, ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ। ਤੇ ਕਿੰਨਾ ਕੁ ਚੋਇਆ ਸੱਜਰ ਨੇ ਦੁੱਧ ਵੀਰ ਜੀ?
ਸੱਜਰ ਭਾਈ ਚੌਦਾਂ ਪੰਦਰਾਂ ਕਿਲੋ ਝੋਟੀ ਦੁੱਧ ਚਵਾਉਂਦੀ ਰਹੀ ਏ, ਐਰਕਾ ਵੀ ਜ਼ਿਆਦਾ ਨਹੀਂ ਨਾ ਦੁੱਧ ਰਮਾਨ ਨਾਲ ਝੋਟੀ ਭਰੂ ਭਾਜੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਚੌਦਾਂ ਪੰਦਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਚਵਾਇਆ ਵਾ ਸੱਜਰ ਨੇ।
ਵੱਡੀ ਝੋਟੀ, ਕੱਦ ਕਾਠ ਦਾ ਮੇਰਾ ਵੀਰ ਕੋ ਆ ਹਿਸਾਬ ਲਾ ਲੇ,
ਠੀਕ ਹੈ ਠੀਕ ਹੈ ਜੀ।
ਛੋਟੀ ਝੋਟੀ ਨਹੀਂ ਜੀ।
ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਪਿੱਠ ਪੁੜਾ ਵੀ ਬਹੁਤ ਚੌੜਾ ਵਾ।
ਅੱਖਾਂ ਬਿੱਲੀਆਂ ਭਾਜੀ ਨੀਲੀ ਚ ਆਉਂਦੀ ਏ।
ਤੇ ਬਾਕੀ ਮਣਕੀ ਅੱਖ ਆ ਗਈ ਆ। ਤੇ ਬਾਈ ਕਹਿੰਦਾ ਕਿ ਦੁੱਧ ਤੇ ਹੁਣ ਯਾਨੀ ਕਿ ਥਣ ਪਾਸ ਕਰਨ ਵਾਲੀ ਗੱਲ ਆ, ਤੇ ਚੈੱਕ ਕਰ ਸਕਦੇ। ਬਾਕੀ ਚਲੋ ਹਵਾਨੇ ਤੇ ਢਿੱਲਾਂ ਢੁੱਲਾਂ ਕਾਫੀ ਆ। ਤੇ ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਮੁੱਲ ਤੇ ਭਾਈ ਸੱਠ ਹਜ਼ਾਰ ਕਰਦੇ ਇਹ ਝੋਟੀ ਦਾ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ?
ਅੱਛਾ ਜੀ। ਜਾਣ ਦੀ ਕਿ ਜਾਇਜ਼ ਜੀ ਇਹ ਵੀ ਫਿਰ?
ਸਤਵੰਜਾ ਦੀ ਦੇ ਦਈਏ ਤੇ ਕਰਾਉਣਾ ਮਾਨਤਾਨ
ਜਾਣ ਦੀ ਪੂਰੇ ਪਚਵੰਜਾ ਦੀ?
ਦੇ ਦਾਂਗੇ ਭਾਈ, ਜੇ ਤੁਸੀਂ ਕਹਿ ਦਾ ਤੇ ਹਾਂ ਨਾ ਹੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪੂਰੇ ਪਚਵੰਜਾ ਹਜ਼ਾਰ ਦੀ।
ਹਾਂਜੀ,
ਤੇ ਆ ਜਾਓ ਹੁਣ।
ਬਾਕੀ ਆ ਮੈਂ ਤਾਂ ਭਾਈ ਸੂਆ ਤੀਜਾ ਏ, ਘਰ ਵਾਲਿਆਂ ਕਿਹਾ ਸੂਈ ਨੂੰ ਲਾ ਮਹੀਨੇ ਦੇ ਲਾਗੇ ਬੰਨੇ ਟਾਈਮ ਹੋਇਆ, ਬੱਚਾ ਮਰਿਆ, ਦੁੱਧ ਨੌ ਕਿਲੋ ਲੀਟਰ ਵਾਲਾ ਜੀ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ
ਭਲਾ ਕੋਈ ਵੀਰ ਦੋ ਟਾਈਮ ਚੋਲੇ, ਭਲਾ ਕੋਈ ਚਾਰ ਟਾਈਮ ਵੀਰ ਚੋ ਕੇ ਲੈ ਜੇ, ਲੀਟਰ ਆਪਣਾ ਨਾਲ ਲੈ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਵੀਰ ਜੀ ਪੂਰੀ ਗਰੰਟੀ ਆ, ਚਾਹੇ ਕੋਈ ਚਾਰ ਟਾਈਮ ਚੋ ਕੇ ਲੈ ਜੇ। ਤੇ ਬਾਕੀ ਚਲੋ ਤੁਹਾਨੂੰ ਖੋਲ ਕੇ ਹੁਣ ਵਿਖਾਉਂਦੇ ਆ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਆ। ਤੇ ਚੈੱਕ ਕਰ ਸਕਦੇ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ। ਤੇ ਇਸ ਟਾਈਮ ਜਿਹੜਾ ਨੌ ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਦੁੱਧ ਭਾਈ ਨੌ ਕਿਲੋ ਹੀ ਆ, ਜਿਹੜਾ ਵੀਰ ਦੋ ਟਾਈਮ ਚੋਊਗਾ ਨਾ। ਤੇ ਜੇ ਕੋਈ ਵੀਰ ਤੁਹਾਨੂੰ ਪਤਾ ਜ਼ਿਆਦਾ ਵੀਰ ਭਾਜੀ ਆਨਲਾਈਨ ਡੰਗਰ ਮੰਗਾਉਂਦੇ ਆ, ਆਨਲਾਈਨ ਵਾਲੇ ਵੀਰ ਨੂੰ ਆਪਾਂ ਅੱਠਾਂ ਕਿਲੋਆਂ ਦੀ ਸਾਢੇ ਅੱਠਾਂ ਕਿਲੋਆਂ ਦੀ ਗਰੰਟੀ ਦੇਵਾਂਗੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਕਹੋ ਪਾਈਆ ਖੰਡ ਅੱਧਾ ਕਿਲੋ ਦਾ ਫਰਕ ਪੈ ਜਾਂਦਾ ਡੰਗਰ ਉੱਪਰ ਇਸ ਤਰ੍ਹਾਂ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਇਹ ਨਹੀਂ ਭਾਜੀ ਵੀ ਸੱਤੇ ਕਿਲੋ ਨਿਕਲੂਗਾ, ਅੱਠਾਂ ਤੋਂ ਬਾਹਰ ਦੁੱਧ ਜੇ ਨੌ ਹੀ ਏ।
ਤੇ ਬਾਕੀ ਲਾਗੇ ਤੋਂ ਤੁਹਾਨੂੰ ਆ। ਠੀਕ ਹੈ ਜੀ। ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਈ, ਬੱਚਾ ਹੋਵੇ ਮੈਂ ਤਾਂ ਸੱਤਰ ਹਜ਼ਾਰ ਦੀ ਵੇਚ ਦਈਦੀ, ਹੁਣ ਮੁੱਲ ਸੱਠ ਹਜ਼ਾਰ ਕਰਦੇ ਇਹ, ਕਰਾ ਦਿਓ ਜਿੰਨਾ ਮਾਨ ਕਰੋ।
ਛੱਡ ਦਈਏ ਦੋ ਵਿੱਚ ਵੀ?
ਆਏ ਭਾਜੀ ਸੇਲ ਵਾਲੇ ਕੰਮ ਕਰੀਏ, ਪਚਵੰਜਾ ਹਜ਼ਾਰ ਦੀ ਭਲਾ ਕੋਈ ਰਾਹ ਲੈ ਜੇ, ਭਾਵੇਂ ਆਹ ਲੈ ਜੇ, ਭਾਵੇਂ ਆਹ ਲੈ ਜੇ, ਤਿੰਨਾਂ ਚੋਂ ਜਿਹੜੀ ਮਰਜ਼ੀ ਲੈ ਜੇ।
ਅੱਛਾ, ਠੀਕ ਹੈ ਠੀਕ ਹੈ। ਲਓ ਭਾਜੀ ਪਚਵੰਜਾ ਪਚਵੰਜਾ ਹਜ਼ਾਰ ਹੀ। ਤੇ ਇਹ ਜਿਹੜੀ ਹੁਣ।
ਆਹ ਝੋਟੀ ਭਾਜੀ ਪਹਿਲਾ ਸੂਆ ਜੇ ਜੇ ਇਹ ਥੋੜੀ ਜਿਹੀ ਪੱਕ ਕੇ ਸੂਣ ਡਈ ਝੋਟੀ, ਪਰ ਪੂਰੀ ਵੱਡੀ ਝੋਟੀ, ਕੱਦ ਕਾਠ ਵੇਖ ਲਓ, ਵਜਨ ਵੇਖ ਲਓ, ਪਿੱਠ ਪੁੜਾ ਵੇਖ ਲਓ, ਬੜਾ ਸ਼ਾਨਦਾਰ ਭਾਜੀ ਲੱਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਥਣਾਂ ਨਾਲ ਕੋਈ ਛਾਂਗ ਨਹੀਂ ਹੈ ਭਾਜੀ, ਚਵਿੱਥੀ ਦੇ ਥਣ ਲੱਗਾ ਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਵੀ ਚੰਗੇ ਤਗੜੇ ਕੱਦ ਕਾਠ ਦੀ ਮਾਲਕਣ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ, ਤੇ ਬਾਕੀ ਕੱਦ ਵਜਨ ਦੀ ਤੁਸੀਂ ਕਰ ਸਕਦੇ ਜੇ ਚੈੱਕ।
ਪੰਜਾਂ ਮਹੀਨਿਆਂ ਦੀ ਭਾਜੀ ਝੋਟੀ ਚੈੱਕ ਪਾਸ ਜੇ, ਆਪਣੇ ਕੋਲ ਵੀਡੀਓ ਪਈ ਆ ਚੈੱਕ ਕਰਾਉਂਦੇ ਦੀ, ਆਪਾਂ ਆਪਣੇ ਘਰੇ ਲਿਆ ਕੇ ਚੈੱਕ ਕਰਾਈਏ, ਠੰਡਾ ਟੀਕਾ ਲਵਾਇਆ ਕੱਲ ਦਾ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ। ਠੀਕ ਜੀ। ਠੀਕ ਹੈ ਠੀਕ ਹੈ ਜੀ।
ਬਾਕੀ ਆਪਣੀ ਪੰਜਾਂ ਦਿਨਾਂ ਤੱਕ ਦੀ ਗਰੰਟੀ ਹੋਊ, ਆਪ ਕੋਈ ਵੀਰ ਖੜ ਕੇ ਚੈੱਕ ਪਾਸ ਕਰਾ ਲੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਵੀਰ ਕਹਿੰਦਾ ਕਿ ਆਪਣਾ ਕੋਈ ਡਾਕਟਰ ਲਿਆ ਕੇ ਚੈੱਕ ਕਰਾ ਲੇ। ਤੇ ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਵਾ ਕੱਟੀ ਨੂੰ, ਝੋਟੀ ਨੂੰ ਵੇ।
ਵੱਡੀ ਝੋਟੀ ਭਾਜੀ ਪੂਰੀ।
ਚਲੋ ਉਮਰੋਂ ਥੋੜ੍ਹੀ ਜਿਹੀ ਜਵਾਨ ਹੋ ਗਈ ਹੈ, ਬਾਕੀ ਪਹਿਲਾ ਹੀ ਸੂਆ ਵਾ।
ਹਾਂ ਭਾਜੀ, ਬਾਕੀ ਜਮਾਂਦਰੂ ਡੱਬ ਜੇ ਥੋੜੇ ਥੋੜੇ ਝੋਟੀ ਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਲਾਗੇ ਤੁਸੀਂ ਝੋਲੀ ਝਾਲੀ ਚੈੱਕ ਕਰ ਸਕਦੇ ਜੇ, ਤੇ ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਵਾ।
ਥਣ ਬਹੁਤ ਸੋਹਣਾ ਲੱਗਾ ਭਾਜੀ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਮੁੱਲ ਭਾਜੀ ਆਪਾਂ ਤੁਹਾਨੂੰ ਦੱਸਿਆ ਤਿੰਨਾਂ ਦਾ ਸੇਮ ਹੀ ਏ, ਹਾਂ ਨਾ ਹੀ ਪਚਵੰਜਾ ਦੀ ਭਲਾ ਆਹ ਲੈ ਜੇ ਵੀਰ ਕੋਈ, ਆਹ ਲੈ ਜੇ ਤੇ ਉਹ ਲੈ ਜੇ, ਤਿੰਨਾਂ ਮਈਆਂ ਵੀ ਜਿਹੜੀ ਮਰਜ਼ੀ ਲੈ ਜੇ।
ਠੀਕ ਹੈ, ਪਚਵੰਜਾ ਹੀ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਪਚਵੰਜਾ ਪਚਵੰਜਾ ਹਜ਼ਾਰ ਦੀ ਸੇਲ ਹੀ ਲਾਤੀ ਵੀਰ ਨੇ।
ਹਾਂਜੀ,
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ ਤੁਹਾਨੂੰ ਚੱਲੇ।
ਬਾਕੀ ਆਹ ਝੋਟੀ ਭਾਜੀ ਸੂਆ ਦੂਜਾ ਜੇ, ਸੂਈ ਨੂੰ ਘਰ ਵਾਲਿਆ ਕਿਹਾ ਡੇਢ ਤੋਂ ਪੌਣੇ ਦੋ ਮਹੀਨੇ ਹੋਏ ਆ, ਉਹ ਕੱਟੀ ਜੇ ਮਗਰ ਵਿਖਾ ਦੋ, ਕੋਈ ਵੀਰ ਆਪਣੀ ਸਮਝ ਲਾ ਲੇ।
ਅੱਛਾ ਜੀ। ਅੱਛਾ ਜੀ।
ਕਿੰਨੇ ਚਿਰ ਦੀ ਵੀ ਆ ਭਾਜੀ ਤੁਹਾਡੇ ਸਾਹਮਣੇ।
ਲਓ ਬਾਈ ਜੀ, ਆਹ ਵਾਲਾ ਫੀਮੇਲ ਕਾਫ ਜੇ, ਤੇ ਆਪਣੀ ਕੋਈ ਸਮਝਣਾ ਵੀਰ ਕਹਿੰਦਾ ਕਿ ਡੇਢ ਦਾ ਜਾਂ ਦੋਵਾਂ ਦਾ ਲਾ ਲੇ।
ਦੁੱਧ ਭਾਜੀ ਉਹ ਝੋਟੀ ਥੱਲੇ ਵਿਖਾਵੇ ਵਾਲਾ ਉਹ ਦੁੱਧ ਤੇਰਾਂ ਕਿਲੋ ਚੌਦਾਂ ਕਿਲੋ ਦਾ ਜਿਹੜਾ ਦੁੱਧ ਮਿਲ ਲੈਣਾ ਨਾ ਲੀਟਰ ਨਾਲ, ਬਾਰਾਂ ਕਿਲੋ ਦੁੱਧ ਪੱਕਾ ਹੋਊਗਾ, ਦੋ ਕਿਲੋ ਝੋਟੀ ਦੀ ਗਾੜ, ਚਾਰ ਕਿਲੋ ਪਛਾੜ ਹੋਊਗੀ ਝੋਟੀ ਦੀ।
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਚੰਗੇ ਮਿਲਕ ਰਿਕਾਰਡ ਵਾਲੀ ਆ, ਤੇ ਸੱਜਰ ਨੇ ਤੇ ਫਿਰ।
ਤੇ ਚੋਣ ਚਵਾ ਭਾਜੀ ਇੱਕ ਨੰਬਰ ਜੇ। ਇਹ ਜਿਹੜਾ ਵੀਰ ਭਾਜੀ ਝੋਟੀ ਚੋਲੂਗਾ ਨਾ, ਉਹਦਾ ਝੋਟੀ ਛੱਡੂਗਾ।
ਹੂੰ। ਠੀਕ ਹੈ, ਸੱਜਰ ਨੇ ਤੇ ਫਿਰ ਜ਼ਿਆਦਾ ਚਵਾਇਆ ਹੋਣਾ ਦੁੱਧ।
ਸੱਜਰ ਭਾਈ ਪੰਦਰਾਂ ਕਿਲੋ ਦੁੱਧ ਚਵਾਇਆ ਜੇ ਝੋਟੀ ਨੇ।
ਠੀਕ ਹੈ ਠੀਕ ਹੈ। ਲਓ ਭਾਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਬਹੁਤ ਹੀ ਜ਼ਿਆਦਾ ਬਾਕਮਾਲ ਆ, ਤੇ ਜੈਡ ਬਲੈਕ ਵਿੱਚ ਆ ਗਈ ਜੇ। ਤੇ ਇਸ ਟਾਈਮ ਜਿਹੜਾ ਵੀਰ ਕਹਿੰਦਾ ਕਿ ਦਿਖਾਵੇ ਵਾਲਾ ਭਾਵੇਂ ਤੇਰਾਂ ਚੌਦਾਂ ਹੀ ਹੋਵੇ, ਤੇ ਬਾਰਾਂ ਲੀਟਰ ਜਿਹੜਾ ਬਿਲਕੁਲ ਰੈਡੀ ਆ।
ਬਾਕੀ ਭਾਜੀ ਕੋਈ ਭੂਰ ਛੱਟਾ ਨਹੀਂ ਜੇ, ਕੋਈ ਘਾਟ ਵਾਧ ਨਹੀਂ ਜੇ, ਉਹ ਆਪਣੀ ਜ਼ਿੰਮੇਵਾਰੀ ਹੋਊ ਝੋਟੀ ਦੀ।
ਅੱਛਾ ਜੀ। ਠੀਕ ਹੈ ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਠੰਡੇ ਸੁਭਾਅ ਦੀ ਝੋਟੀ ਭਾਜੀ, ਨਿਗਾਹ ਨਿਗਾਹ ਸਿੰਗ ਲੱਗਾ ਜੀ। ਬਾਕੀ ਉਹਦੇ ਆਂਦੇ ਭਾਜੀ ਪਹਿਲੇ ਸੂਏ ਉਧਰੋਂ ਲਿਆਂਦੀ, ਬਾਕੀ ਕੋਈ ਵੀਰ ਉਧਰ ਦੀ ਲਾ ਲੇ, ਇੱਧਰ ਦੀ ਲਾ ਲੇ, ਥੋੜੀ ਜਿਹੀ ਲਿੱਸੀ ਕਰਕੇ ਆਪਦੀ ਝੋਟੀ ਜਾਰੇ ਮਾਲ ਚੋਂ ਆਈ ਹੈ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਫਿਰ ਕਰਨਾ ਜੇ?
ਬਾਕੀ ਸਵੇਰੇ ਅੱਠ ਵਜੇ ਝੋਟੀ ਚੋ ਕੇ ਲਿਆਂਦੀ ਹੈ ਭਾਜੀ, ਦੁੱਧ ਜਿੰਨਾ ਗਿਆ ਓਨਾ ਹੀ ਨਿਕਲੂਗਾ।
ਅੱਛਾ ਅੱਛਾ ਜੀ। ਤੇ ਇੱਧਰਲੀ ਸਾਈਡ ਤੋਂ ਦਿਖਾ ਦਿਓ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ। ਬਾਕੀ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਇਹਦੇ।
ਹਾਂਜੀ,
ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ?
ਵੇਖ ਲਓ ਭਾਜੀ, ਜੇ ਇਹਦੇ ਝੋਟੀ ਹੁੰਦੀ ਤਾਜੀ ਸੂਈ ਨਾੜੂ ਦੇ, ਫਿਰ ਤੇ ਜਿਹੋ ਜਿਹਾ ਬਾਜ਼ਾਰ ਚੱਲਣ ਡਿਆ ਭਲਾ ਇੱਕ ਦਸ ਮੰਗ ਲੈਂਦੇ।
ਹਾਂਜੀ। ਹਾਂਜੀ ਹਾਂਜੀ।
ਹੁਣ ਝੋਟੀ ਦਾ ਮੁੱਲ ਕਰਦੇ ਪਚਾਸੀ ਹਜ਼ਾਰ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਅੱਛਾ ਜੀ।
ਨਹੀਂ, ਕਰ ਦਿਓ ਆਪ ਜਾਇਜ਼ ਆ।
ਵੀਰ ਜੀ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਬਾਕੀ ਥੋੜਾ ਬਹੁਤਾ ਮਾਨ ਤਾਨ ਕਰਾਂਗੇ, ਵੀਰ ਭਰਾ ਫੋਨ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਦੀ ਬਿਲਕੁਲ।
ਹਾਂਜੀ, ਤੇ ਬਾਕੀ ਭਾਈ ਜਿੰਨਾ ਝੋਟੀ ਥੱਲੇ ਦੁੱਧ ਆ ਨਾ, ਲੱਖ ਦੀ ਵੀ ਨਹੀਂ ਮੈਂ ਮਿਲਦੀ ਜਿੰਨਾ ਦੁੱਧ ਹੈ ਇਹਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਲਓ ਬਾਈ ਜੀ, ਬਾਕੀ ਵਾਧੇ ਵੰਡੀ ਆ ਤੇ ਸੱਜਰ ਨੇ ਦੁੱਧ ਚੌਦਾਂ ਪੰਦਰਾਂ ਲੀਟਰ ਚਵਾਇਆ ਵਾ ਤੇ ਇਸ ਟਾਈਮ ਜਿਹੜਾ ਬਾਰਾਂ ਲੀਟਰ ਬਿਲਕੁਲ ਰੈਡੀ ਆ।
ਹਾਂਜੀ, ਬਾਕੀ ਕੋਈ ਨਹੀਂ ਭਾਜੀ, ਮਾਨ ਤਾਨ ਕਰਾਂਗੇ, ਵੀਰ ਭਰਾ ਕੋਈ ਫੋਨ ਲਾਵੇ, ਮੋੜਦੇ ਨਹੀਂ ਕਿਸੇ ਵੀਰ ਨੂੰ। ਤੇ ਆਪਣੀ ਇਹੋ ਬੇਨਤੀ ਹਰ ਵੀਡੀਓ 'ਚ ਹੁੰਦੀ ਆ, ਸਾਡੇ ਘਰੋਂ ਦੋ ਟਾਈਮ ਚੋਲੇ ਭਲਾ ਕੋਈ ਚਾਰ ਟਾਈਮ ਚੋਲੇ, ਅਗਲੇ ਘਰ ਦੀ ਭਾਜੀ ਆਪਣੀ ਕੋਈ ਗਰੰਟੀ ਨਹੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਨਹੀਂ ਬਿਲਕੁਲ ਬਿਲਕੁਲ। ਲਓ ਵੀਰ ਜੀ, ਹੱਥ ਜੋੜ ਕੇ ਬੇਨਤੀ ਹੈ ਵੀਰ ਜੀ ਕਿ ਇੱਥੇ ਆ ਕੇ ਦੋ ਟਾਈਮ ਆਪਣੀ ਚਵਾਈ ਕਰਕੇ ਪਸ਼ੂ ਪਾਸ ਕਰਕੇ ਖਰੀਦਿਆ ਕਰੋ।
ਸਾਡੇ ਘਰੋਂ ਤਸੱਲੀ ਕਰਕੇ ਚੀਜ਼ ਫੜੋ ਭਾਜੀ। ਹਾਂਜੀ,
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਠੀਕ ਆ ਵੀਰ ਜੀ, ਧੰਨਵਾਦ ਆ ਭਾਜੀ।